ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ ਤੇ ਲੈ ਕੇ ਪਹੁੰਚੇ ਜੀ ਤੁਹਾਨੂੰ ਅਸੀਂ ਬਾਬਾ ਸ੍ਰੀ ਚੰਦ ਜੀ ਦੇਸੀ ਦਵਾਖਾਨਾ ਬੇਗੋਵਾਲ। ਤਸਵੀਰਾਂ ਤੁਸੀਂ ਦੇਖਦੇ ਪਏ ਹੋ ਵੀ ਇਸ ਟਾਈਮ ਅਸੀਂ ਬੇਗੋਵਾਲ ਤੋਂ ਇਹ ਤਸਵੀਰਾਂ ਤੁਹਾਨੂੰ ਦਿਖਾਉਂਦੇ ਪਏ ਹਾਂ, ਜੋ ਕਿ ਇੱਕ ਦਵਾਖਾਨਾ ਹੈ, ਦੇਸੀ ਦਵਾਖਾਨਾ ਹੈ, ਜਿੱਥੇ ਕਿ ਬਹੁਤ ਸਾਰੀਆਂ ਬਿਮਾਰੀਆਂ ਦਾ ਇਲਾਜ ਜਿਹੜਾ ਆ ਕੀਤਾ ਜਾਂਦਾ ਆ। ਖਾਸ ਕਰਕੇ ਗੋਡੇ, ਮੋਢੇ, ਡਿਸਕ ਤੇ ਸਰਵਾਈਕਲ ਵਾਲੇ ਇਸ ਜਗ੍ਹਾ ਤੇ ਆ ਕੇ ਇੱਕ ਵਾਰੀ ਜ਼ਰੂਰ ਮਿਲ ਲੈਣ, ਕਿਉਂਕਿ ਜੇਕਰ ਤੁਹਾਨੂੰ ਕਿਤੋਂ ਵੀ ਕਿਸੇ ਵੀ ਤਰ੍ਹਾਂ ਦਾ ਫਰਕ ਨਹੀਂ ਪੈ ਰਿਹਾ ਤੇ ਵੀਰ ਜੀ ਇੱਕ ਵਾਰੀ ਇਸ ਜਗ੍ਹਾ ਤੇ ਆ ਕੇ ਜ਼ਰੂਰ ਤੁਸੀਂ ਜਿਹੜਾ ਆ ਵਿਜ਼ਿਟ ਕਰਕੇ ਜਾਓ, ਕਿਉਂਕਿ ਇੱਥੇ ਮਿਲੇ ਮਰੀਜ਼ਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਬਹੁਤ ਵਧੀਆ ਮੌਕੇ ਤੇ ਹੀ ਕਾਫੀ ਜ਼ਿਆਦਾ ਰਿਜ਼ਲਟ ਜਿਹੜੇ ਆ ਉਹ ਸਾਹਮਣੇ ਆ ਗਏ। ਅੰਦਰ ਚੱਲ ਕੇ ਅਸੀਂ ਜਿਹੜਾ ਆ ਮਰੀਜ਼ਾਂ ਦੇ ਨਾਲ ਵੀ ਗੱਲਬਾਤ ਕਰਵਾਉਂਦੇ ਆ। ਮਰੀਜ਼ ਜਿਹੜੇ ਆ ਬਹੁਤ ਸਾਰੇ ਜਿਹੜਾ ਆ ਇੱਥੇ ਬੈਠੇ ਹੋਏ ਆ। ਜਿਹੜੀ ਗੱਲਬਾਤ ਤੁਹਾਨੂੰ ਦੱਸਣ ਜਾ ਰਹੇ ਆ, ਬਾਬਾ ਸ੍ਰੀ ਚੰਦ ਜੀ ਦੇਸੀ ਦਵਾਖਾਨਾ ਬੇਗੋਵਾਲ, ਜੋ ਕਿ ਪਧਾਸ ਚੌਂਕ ਦੇ ਵਿੱਚ ਡਾਕਟਰ ਜਸਵੰਤ ਸਿੰਘ ਜੀ, ਵੈਦ ਜਸਵੰਤ ਸਿੰਘ ਜੀ ਜਿਹੜੇ ਨੇ ਚਲਾ ਰਹੇ ਨੇ ਤੇ ਬੜੇ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਲੋਕਾਂ ਦਾ ਇਲਾਜ ਕਰਦੇ ਪਏ ਨੇ। ਤੁਸੀਂ ਇੱਕ ਵਾਰੀ ਜਾ ਕੇ ਜ਼ਰੂਰ ਵਿਜ਼ਿਟ ਕਰਿਓ। ਜੇਕਰ ਸਾਡੀ ਵੀਡੀਓ ਦੇਖਣੀ ਸ਼ੁਰੂ ਕੀਤੀ ਹੈ ਤੇ ਵੀਡੀਓ ਨੂੰ ਐਂਡ ਤੱਕ ਦੇਖਿਓ, ਮਰੀਜ਼ਾਂ ਨੂੰ ਸੁਣਿਓ ਤੇ ਮਰੀਜ਼ਾਂ ਨੂੰ ਸੁਣ ਕੇ ਜਿਹੜਾ ਆ ਉਹ ਡਿਸਾਈਡ ਕਰਿਓ ਤੇ ਜ਼ਰੂਰ ਜਾਇਓ। ਨਾਲ ਦੀ ਨਾਲ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ, ਕਿਉਂਕਿ ਜੇਕਰ ਤੁਸੀਂ ਐਂਡ ਤੱਕ ਵੀਡੀਓ ਨਹੀਂ ਦੇਖੋਗੇ ਤੇ ਤੁਹਾਡੇ ਪੱਲੇ ਕੁਝ ਨਹੀਂ ਪੈਣਾ। ਬਾਰ-ਬਾਰ ਫੋਨ ਕਰਕੇ ਤੰਗ ਕਰਨ ਨਾਲੋਂ ਚੰਗਾ ਆ ਵੀ ਇੱਕ ਵਾਰੀ ਵੀਡੀਓ ਨੂੰ ਦੇਖ ਕੇ ਸਮਝੋ ਜ਼ਰੂਰ ਤੇ ਉਸ ਤੋਂ ਬਾਅਦ ਆ ਪਹੁੰਚੋ ਤੁਸੀਂ ਵੀ ਬੇਗੋਵਾਲ ਬਾਬਾ ਸ੍ਰੀ ਚੰਦ ਜੀ ਦੇਸੀ ਦਵਾਖਾਨਾ ਜਸਵੰਤ ਜੀ ਹੋਣਾ ਦੇ ਕੋਲ। ਉੱਥੇ ਪਹੁੰਚ ਕੇ ਆਪਣੇ ਮੋਢੇ, ਗੋਡੇ, ਲੱਕ ਪੀੜ, ਧੌਣ ਪੀੜ, ਸਰਵਾਈਕਲ ਪੇਨ ਜਿਹਨੂੰ ਆਪਾਂ ਕਹਿੰਦੇ ਆ, ਤੁਸੀਂ ਉੱਥੋਂ ਆਪਣਾ ਇਲਾਜ ਬੜੇ ਹੀ ਵਧੀਆ ਤਰੀਕੇ ਦੇ ਨਾਲ ਕਰਵਾ ਸਕਦੇ ਹੋ। ਬੜੇ ਹੀ ਸੈਟੀਸਫੈਕਸ਼ਨ ਜਿਹੜੇ ਆ ਉੱਥੇ ਤੁਹਾਨੂੰ ਰਿਜ਼ਲਟ ਮਿਲਣਗੇ।
ਚੱਕ
ਲਗਾਤਾਰ ਲਗਾਤਾਰ ਜਿਹੜੀਆਂ
ਚੱਕ। ਆ ਰੋਜ਼ ਕੁੱਟ ਖਾਂਦਾ ਉਹਦਾ ਡਰਿਆ।
ਤਸਵੀਰਾਂ ਤੁਸੀਂ ਦੇਖਦੇ ਪਏ ਹੋ ਲਗਾਤਾਰ ਤਸਵੀਰਾਂ ਦੇ ਵਿੱਚ ਕਿ
ਚੱਕ, ਚੱਲ ਹੋ ਗਿਆ, ਹੁਣ ਹੋਇਆ। ਇੰਨਾ ਕੰਮ ਸੀ, ਰੌਲਾ ਪਾਈ ਆ, ਐਵੇਂ ਡਿੱਗ ਪਿਆ ਡਿੱਗ ਪਿਆ, ਦੇਖਦਾ ਬਰਾਬਰ ਹੋ ਗਿਆ ਲੱਗ ਹੋ ਗਈ, ਬਣ ਗਈ ਸ਼ੇਪ, ਦੇਖ ਲਓ ਸ਼ੇਪ ਬਣ ਗਈ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਤੁਸੀਂ ਦੇਖਦੇ ਪਏ ਹੋ ਵੀ ਅਸੀਂ ਪੈਰਾਂ ਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਵੀ ਇੱਥੇ ਵੀ ਬਹੁਤ ਜ਼ਿਆਦਾ ਜਿਹੜੀ ਪ੍ਰੋਬਲਮ ਸੀ, ਉਹ ਲੱਕ ਦੇ ਵਿੱਚ ਵੀ ਜਿਹੜੀ ਪ੍ਰੋਬਲਮ ਸੀ।
ਐਵੇਂ ਕੋਈ ਗੱਲ ਨਾ ਬਾਤ ਕਰਨ ਦੇਊਗਾ ਤਾਂ ਹੀ ਇੱਕ ਪਾਸੇ ਪੈਰ ਲਾ ਲਾ। ਨਹੀਂ ਮਾਰਨਾ ਹੁਣ ਮੈਂ ਕੁਛ ਤੇਰੇ ਫੇਰ ਨਹੀਂ ਦੱਸਿਆ ਨੀ, ਹੁਣ ਦੂਜੇ ਲੋੜੋ ਲੈਣਾ।
ਡਾਕਟਰ ਸਾਹਿਬ, ਮਸ਼ੱਕਤ ਜ਼ਿਆਦਾ ਕਰਨੀ ਪੈਂਦੀ।
ਉਹ ਯਾਰ ਪਤਾ ਕੀ ਆ, ਸਾਡਾ ਕੋਈ ਦਿਮਾਗ ਥੋੜੀ ਖਰਾਬ ਹੈ, ਆਪਾਂ ਕਿਸੇ ਨੂੰ ਘੂਰੀਏ, ਜੇ ਉਹ ਕਰ ਨਹੀਂ ਦਿੰਦਾ ਫਿਰ ਹੁਣ ਕਰੀਏ ਕੀ ਹੈ?
ਚੱਕੀ ਪੁੱਤ, ਟਾਈਟ ਕਰ, ਚੱਕ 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 ਚੱਕ, ਛੱਡ ਦੇ ਹੱਥ, ਹੱਥ ਸਿੱਧੇ ਕਰ ਦੇ, ਹੱਥ ਸਿੱਧੇ ਕਰ ਦੇ। ਇੱਧਰ ਲਾਈ, ਮੈਂ ਤੈਨੂੰ ਕਿਹਾ ਹੈਂ ਕਿਤੇ ਇਹਦੇ ਵਾਲੇ ਕਸਮ ਤੂੰ ਤਾਂ ਨਹੀਂ ਖਾਣੀ। ਚੱਲ ਮਟਕਾ ਦੇ, ਓਕੇ।
ਲਗਾਤਾਰ ਤੁਸੀਂ ਤਸਵੀਰਾਂ ਦੇ ਵਿੱਚ ਦੇਖਦੇ ਪਏ ਹੋ ਕਿ ਕਈ ਵਾਰੀ ਮਰੀਜ਼ ਜਿਹੜੇ ਡਰੇ ਹੁੰਦੇ ਆ ਜਾਂ ਦਰਦ ਦੇ ਨਾਲ, ਉਹ ਕਈ ਵਾਰੀ ਜਿਹੜਾ ਡਾਕਟਰ ਸਾਹਿਬ ਦੀ ਜਿਹੜੀ ਮਸ਼ੱਕਤ ਆ ਉਹ ਜ਼ਿਆਦਾ ਵਧਾ ਦਿੰਦੇ ਆ, ਕਿਉਂਕਿ ਇਲਾਜ ਜਿਹੜਾ ਉਹ ਥੋੜ੍ਹੇ ਜਿਹੇ ਟਾਈਮ ਵਾਸਤੇ ਆ, ਪਰ ਉਹ ਥੋੜ੍ਹੇ ਜਿਹੇ ਟਾਈਮ 'ਚ ਵੀ ਜਿਹੜਾ ਆ ਉਹਨਾਂ ਦੀ ਜਿਹੜੀ ਹੈ ਡਾਕਟਰ ਸਾਹਿਬ ਨੂੰ ਜਿਹੜਾ ਜ਼ਿਆਦਾ ਟਾਈਮ ਲੱਗ ਜਾਂਦਾ, ਕਿਉਂਕਿ ਮਰੀਜ਼ ਕਈ ਵਾਰੀ ਲੇਟਦਾ ਹੀ ਨਹੀਂ ਸਹੀ ਤਰੀਕੇ ਦੇ ਨਾਲ, ਜਿਹਦੇ ਕਰਕੇ ਡਾਕਟਰ ਸਾਹਿਬ ਨੂੰ ਜਿਹੜੀ ਜ਼ਿਆਦਾ ਮਸ਼ੱਕਤ ਕਰਨੀ ਪੈਂਦੀ ਹੈ।
ਪਾਉਂਦੇ ਆ, ਕੱਢਦੇ ਪਾਉਂਦੇ, ਫਿਰ ਮੋਕਲਾ ਹੋ ਜਾਂਦਾ। ਹਜੇ ਨਾ ਇਹਨੂੰ ਛੇੜ।
ਨਹੀਂ, ਮੇਰੇ ਲੱਕ ਨੂੰ ਠੀਕ ਹੈ, ਮੇਰੇ ਫਰਕ ਹੈ।
ਲੱਕ ਠੀਕ ਹੈ ਤੇ ਇਹ ਵੀ ਠੀਕ ਹੋ ਜਾਣਾ।
ਆ ਕਰ ਦਿਓ ਸਰਵੇ।
ਕਿਹਦਾ ਲਿਆ, ਖੜਾ ਹੋ, ਆ ਜਾ। ਤੇ ਮੈਂ ਕਹਿ ਸਕਦਾ ਵੀ ਕਿਸੇ ਖਾਣਾ।
ਲਗਾਤਾਰ ਦੇਖੋ ਆਪਣੇ ਕਲੀਨਿਕ ਤੋਂ ਬਾਹਰ ਆਣ ਕੇ ਵੀ ਜਿਹੜਾ ਆ ਡਾਕਟਰ ਸਾਹਿਬ ਜਿਹੜਾ ਆ ਮਰੀਜ਼ਾਂ ਨੂੰ ਦੇਖਦੇ ਪਏ ਆ। ਬੜੀ ਵਧੀਆ ਤਰੀਕੇ ਦੇ ਨਾਲ ਜਿਹੜਾ ਆ, ਜ਼ਰੂਰੀ ਨਹੀਂ ਵੀ ਅੰਦਰ ਹੀ, ਬਹੁਤ ਸਾਰੇ ਮਰੀਜ਼ਾਂ ਨੂੰ ਜਿਹੜਾ ਬਾਹਰ ਆ ਕੇ ਵੀ ਜਿਹੜਾ ਆ ਉਹ ਦੇਖਿਆ ਜਾ ਰਿਹਾ ਆ। ਆਪਣੇ ਕੈਬਨ ਤੋਂ ਬਾਹਰ ਜਿਹੜਾ ਮਰੀਜ਼ਾਂ ਨੂੰ ਜਿਹੜਾ ਆ ਸੈੱਟ ਕਰਨ ਦੇ ਲਈ ਬਾਹਰ ਵੀ ਆ ਰਹੇ ਨੇ ਡਾਕਟਰ ਸਾਹਿਬ, ਤੇ ਬੜੇ ਹੀ ਵਧੀਆ ਤਰੀਕੇ ਦੇ ਨਾਲ ਜਿਹੜਾ ਡਾਕਟਰ ਸਾਹਿਬ ਨੇ ਜਿਹੜਾ ਆ ਮਰੀਜ਼ ਨੂੰ ਦੇਖਿਆ ਤੇ ਜੋ ਵੀ ਉਹਨਾਂ ਦੇ ਵਿੱਚ ਕਮੀ ਪੇਸ਼ੀ ਨਜ਼ਰ ਆਈ ਉਹਨੂੰ ਸੈੱਟ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਜਾ ਰਹੀ। ਲਗਾਤਾਰ
ਓਕੇ।
ਡਾਕਟਰ ਸਾਹਿਬ ਆਪਣੇ ਕੈਬਨ ਤੋਂ ਬਾਹਰ ਆਣ ਕੇ
ਉਹ ਗੱਲ ਇਉਂ ਆ, ਇਹ ਵਿਚਾਰਾ ਪਿਛਲੇ ਸ਼ਨੀਵਾਰ ਆਇਆ ਸੀ ਦਵਾਈ ਲੈਣ। ਲੱਕ ਇਹਦਾ ਠੀਕ ਹੈ, ਗੋਡਿਆਂ ਦਾ ਜਿਹੜਾ ਮਤਲਬ ਕਹਿਣ ਦਾ ਦਵਾਈ ਜਿਹੜੀ ਹਫ਼ਤਾ 10 ਦਿਨ ਲੈਂਦੀ ਆ, ਦੇਸੀ ਆ ਕੰਮ ਕਰਨ ਲਈ। ਹੁਣ ਇਹ ਕਹਿੰਦਾ ਸਰਵਾਈਕਲ ਮੇਰਾ ਹਜੇ ਥੋੜਾ ਟਾਈਟ ਆ, ਉਹ ਮੈਂ ਇੱਥੇ ਕਰਤਾ, ਇਹ ਚ ਕੀ ਹੈ।
ਪਾਪਾ ਜੀ ਕਿਵੇਂ ਲੱਗਦਾ ਪਿਆ ਆ?
ਹਾਂਜੀ, ਠੀਕ ਹੈ। ਮੈਂ ਲੱਕ ਠੀਕ ਹੈ ਜੀ।
ਲੱਕ ਕਿਵੇਂ ਆ? ਹਫ਼ਤੇ 'ਚ ਠੀਕ ਹੋ ਗਿਆ?
ਹਾਂਜੀ, ਬਹੁਤ ਨਹੀਂ, ਬਹੁਤ ਫਰਕ ਹੈ।
ਇਹ ਲਗਾਤਾਰ ਤਸਵੀਰਾਂ ਡਾਕਟਰ ਜਸਵੰਤ ਜੀ ਦੇ ਨਾਲ ਅਸੀਂ ਤੁਹਾਨੂੰ ਬੇਗੋਵਾਲ ਤੋਂ ਦਿਖਾ ਰਹੇ ਹਾਂ। ਬੇਗੋਵਾਲ ਦੇ ਵਿੱਚ ਬਾਬਾ ਸ੍ਰੀ ਚੰਦ ਜੀ ਦੇਸੀ ਦਵਾਖਾਨੇ ਦੇ ਨਾਂ ਦੇ ਨਾਲ ਜਿਹੜਾ ਆ ਉਹ ਮਸ਼ਹੂਰ ਦਵਾਖਾਨਾ ਜਿਹੜਾ ਆ, ਜਿੱਥੇ ਡਾਕਟਰ ਸਾਹਿਬ ਲਗਾਤਾਰ ਜਿਹੜਾ ਆ ਮਰੀਜ਼ਾਂ ਦਾ ਇਲਾਜ ਕਰਦੇ ਪਏ ਨੇ। ਲਗਾਤਾਰ ਤੁਸੀਂ ਦੇਖਦੇ ਪਏ ਹੋ ਮੇਰੇ ਨਾਲ ਤਸਵੀਰਾਂ ਦੇ ਵਿੱਚ ਕਿ ਇਸ ਟਾਈਮ ਜਿਹੜਾ ਸਰਵਾਈਕਲ ਦੀ ਜਿਹੜੀ ਹੈ ਉਹ ਪ੍ਰੋਬਲਮ ਸੈੱਟ ਕੀਤੀ ਜਾ ਰਹੀ ਹੈ। ਸਰਵਾਈਕਲ ਦੀ ਜਿਹੜੀ ਪ੍ਰੋਬਲਮ ਨੂੰ ਜਿਹੜਾ ਕੀਤਾ ਜਾ ਰਿਹਾ ਹੈ। ਲਗਾਤਾਰ ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਮੇਰੇ ਨਾਲ ਇਸ ਟਾਈਮ ਤਸਵੀਰਾਂ ਲਗਾਤਾਰ ਜਿਹੜਾ ਆ ਗੋਡੇ, ਮੋਢੇ, ਡਿਸਕ ਜਾਂ ਫਿਰ ਸਰਵਾਈਕਲ ਦੀ ਪ੍ਰੋਬਲਮ ਦਾ ਜਿਹੜਾ ਜ਼ਿਆਦਾਤਰ ਜਿਹੜਾ ਇੱਥੇ ਉਹ ਦੇਖਿਆ ਜਾ ਰਿਹਾ ਆ। ਲਗਾਤਾਰ ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ, ਵੱਖ-ਵੱਖ ਮਰੀਜ਼ ਦੂਰੋਂ ਨੇੜਿਓਂ ਜਿਹੜੇ ਨੇ ਉਹ ਆ ਰਹੇ ਨੇ। ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਥੋੜ੍ਹਾ ਕਲੋਜ਼ ਕਰਕੇ ਦਿਖਾਇਆ ਜਾਏ। ਲੱਕ ਦਾ ਜਿਹੜਾ ਗੈਪ ਤੁਸੀਂ ਦੇਖਦੇ ਪਏ ਹੋ ਕਿ ਉਹ ਪੈਰਾਂ ਤੋਂ ਜਿਹੜਾ ਪਤਾ ਲੱਗਦਾ ਆ। ਮੈਂ ਪੈਰਾਂ ਤੋਂ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਕਿ ਜਿਹੜਾ ਦੇਖਦੇ ਪਏ ਹੋ ਤੁਸੀਂ ਲਗਾਤਾਰ ਤਸਵੀਰਾਂ ਦੇ ਵਿੱਚ ਜਿਹੜਾ ਆ ਉਹ ਜਿਹੜੇ ਤੁਸੀਂ ਦੇਖਦੇ ਪਏ ਹੋ ਕਿ ਕਿਸ ਤਰ੍ਹਾਂ ਜਿਹੜਾ ਆ ਟਰੀਟਮੈਂਟ ਜਿਹੜਾ ਕੀਤਾ ਜਾ ਰਿਹਾ। ਕਿਸੇ ਤਰ੍ਹਾਂ ਦਾ ਕੋਈ ਵੀ ਜਿਹੜਾ ਆ ਬਹੁਤਾ ਵੱਡਾ ਕੰਮ ਨਹੀਂ, ਨੋਰਮਲ ਜਿਹੇ ਤਰੀਕੇ ਦੇ ਨਾਲ ਆਪਣੇ ਐਕਸਪੀਰੀਅੰਸ ਦੇ ਹਿਸਾਬ ਨਾਲ ਡਾਕਟਰ ਸਾਹਿਬ ਜਿਹੜੇ ਨੇ ਉਹ ਕਰਦੇ ਪਏ ਨੇ। ਸਰ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸਾਡਾ ਤਾਂ ਗੁਰੂ ਨਾਨਕ ਪਾਤਸ਼ਾਹ ਨੇ ਡਿਊਟੀ ਲਾਈ ਹੋਈ ਆ ਤੇ ਉਹ ਕਰੀ ਜਾਂਦੇ ਆ।
ਸਰ, ਕਈ ਵਾਰੀ ਨਾ ਕਈ ਲੋਕੀ ਸੋਚਦੇ ਵੀ ਬਾਬਾ ਜੀ ਕਿਤੇ ਜਾਦੂ ਜੂਦੂ ਤਾਂ ਨਹੀਂ ਕਰਦੇ।
ਨਹੀਂ, ਜਾਦੂ ਮੈਂ ਤੇ ਬਾਣੀ ਵਾਲਾ, ਬਾਣੀ ਤੋਂ ਇਲਾਵਾ ਅਸੀਂ ਕਿਸੇ ਚੀਜ਼ ਨੂੰ ਮੱਥਾ ਨਹੀਂ ਟੇਕਦੇ, ਸਿਰਫ ਬਾਣੀ ਵਾਲੇ ਆ।
ਵੇਖੋ ਜੀ, ਬਾਬਾ ਨਾਨਕ ਦੀ ਕਿਰਪਾ।
ਹਾਂਜੀ, ਤੇ ਸਾਡੀ ਜਿਹੜੀ ਕੁੱਲ ਆ ਉਹ ਵੀ ਗੁਰੂ ਨਾਨਕ ਪਾਤਸ਼ਾਹ ਦੀ ਕੁੱਲ ਚੋਂ ਆ। ਬਾਬਾ ਸ੍ਰੀ ਚੰਦ ਜੀ ਦੇਸੀ ਦਵਾਖਾਨਾ ਤੇ ਇਸੇ ਗੱਲੋਂ ਰੱਖਿਆ। ਸਾਡੀ ਜਿੱਦੀ ਉਦਾਸੀ ਮਹੰਤਾਂ ਦੀ ਕੁੱਲ ਹੈ, ਜੱਟ ਮਹੰਤ ਜਿਹਨੂੰ ਕਹਿੰਦੇ ਆ, ਉਹ ਸਾਰੇ ਬਾਬੇ ਸ੍ਰੀ ਚੰਦ ਦੀ ਕੁੱਲ ਚੋਂ ਆ। ਬਾਬਾ ਸ੍ਰੀ ਚੰਦ ਬਾਬੇ ਨਾਨਕ ਦਾ ਪੁੱਤਰ ਹੈ। ਓਕੇ।
ਵੈਸੇ ਵੀ ਇੱਕ ਗੱਲ ਕਲੀਅਰ ਇੱਥੇ ਲਫ਼ਜ਼ਾਂ 'ਚੋਂ ਹੀ ਹੋ ਗਈ ਹੈ ਕਿ ਬਾਬਾ ਸ੍ਰੀ ਚੰਦ ਜੀ ਦਾ ਜਿੱਥੇ ਜਿੱਥੇ ਧੂਣਾ ਚਮਤਕਾਰ ਪੱਕੇ ਨੇ, ਤੇ ਜੇ ਉਹਨਾਂ ਦੀ ਕੁੱਲ ਦੇ ਵਿੱਚੋਂ ਕੋਈ ਬੈਠਾ ਤੇ ਚਮਤਕਾਰ ਵਾਲੀ ਉਹ ਗੱਲ ਹੋ ਜਾਂਦੀ ਹੈ ਵੀ ਇਹ ਵੀ ਇੱਕ ਤਰ੍ਹਾਂ ਦਾ ਜਿਹੜਾ ਐਕਸਪੀਰੀਅੰਸ ਜਿਹੜਾ ਬੋਲਦਾ ਪਿਆ ਆ। ਐਕਸਪੀਰੀਅੰਸ ਦੇ ਨਾਲ ਨਾਲ ਜਿਹੜਾ ਆ ਉਹ ਪਰਮਾਤਮਾ ਦੀ ਕਿਰਪਾ ਹੋਣੀ ਵੀ ਜਿਹੜੀ ਹੈ ਜ਼ਰੂਰੀ ਹੁੰਦੀ ਹੈ। ਇਹਦੇ 'ਚ ਜਿਹੜਾ ਆ ਤੁਹਾਨੂੰ ਅਸੀਂ ਦੱਸ ਰਹੇ ਹਾਂ ਕਿ ਬਾਬਾ ਸ੍ਰੀ ਚੰਦ ਜੀ ਦੇਸੀ ਦਵਾਖਾਨਾ ਜੋ ਕਿ ਬੇਗੋਵਾਲ ਪਧਾਸ ਚੌਂਕ ਦੇ ਵਿੱਚ ਡਾਕਟਰ ਜਸਵੰਤ ਜੀ ਵੱਲੋਂ ਚਲਾਇਆ ਜਾ ਰਿਹਾ ਆ ਤੇ ਬੜੇ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਮਰੀਜ਼ਾਂ ਨੂੰ ਦੇਖਿਆ ਜਾ ਰਿਹਾ ਆ। ਲੱਕ ਦਾ ਦਰਦ, ਗੋਡਿਆਂ ਦਾ ਦਰਦ ਤੇ ਜ਼ਿਆਦਾਤਰ ਜਿਹੜਾ ਆ ਉਹ ਇਹ ਚੀਜ਼ ਸਰਵਾਈਕਲ ਦੀ ਪ੍ਰੋਬਲਮ ਬਹੁਤ ਜ਼ਿਆਦਾ ਨਿਕਲਦੀ ਹੈ।
ਆਪਣੇ ਆਹ ਜਿਹੜੀ ਨਾੜ ਪ੍ਰੈਸ ਹੋ ਗਏ, ਬਲੱਡ ਬਾਹਰ ਨਿਕਲ ਕੇ ਸੁੱਕਿਆ ਹੋਇਆ ਜੁਆਇੰਟ 'ਚ, ਇਹਦੀ ਦਾਬ ਪੈਂਦੀ ਹੈ, ਇਸ ਕਾਰਨ ਆਹ ਦਰਦ ਹੈ, ਫਿਰ ਆਹ ਹੈ। ਆਈ ਹੈ ਜੀ, ਹੈਂ? ਚੱਕ ਓਏ, ਚੱਕ ਦੇ, ਚੱਕ ਦੇ, ਛੱਡ ਦੇ, ਛੱਡ ਦੇ ਯਾਰ, ਇੱਧਰ ਹੀ ਚੱਕ ਲੈ। ਓਕੇ, ਛੱਡ ਦੇ, ਬਸ ਛੱਡ ਦੇ, ਛੱਡ ਦੇ।
ਚੱਕ।
ਲੱਕ ਚੋਂ ਲੱਤ ਵੱਲ ਨੂੰ ਜਿਹੜੀ ਦਰਦ ਚੱਲਦੀ ਹੈ, ਲੱਕ ਦੇ ਵਿੱਚੋਂ ਲੱਕ ਵਾਲੇ ਪਾਸੇ ਨੂੰ ਜਿਹੜੀ ਦਰਦ ਆ ਇਹ ਨਿਕਲਦੀ, ਉਹਦੇ ਵਾਸਤੇ ਵੀ ਜਿਹੜਾ ਆ ਕੀਤਾ ਜਾਂਦਾ ਆ ਕਿ ਜੇਕਰ ਤੁਹਾਨੂੰ ਕਿਸੇ ਤਰ੍ਹਾਂ ਦੀ ਇਸ ਤਰ੍ਹਾਂ ਦੀ ਪੇਨ ਹੈ ਤੇ ਤੁਸੀਂ ਜਿਹੜਾ ਆ ਬੇਗੋਵਾਲ ਪਧਾਸ ਚੌਂਕ ਦੇ ਵਿੱਚ ਬਾਬਾ ਸ੍ਰੀ ਚੰਦ ਜੀ ਦੇਸੀ ਦਵਾਖਾਨਾ ਡਾਕਟਰ ਜਸਵੰਤ ਜੀ ਨੂੰ ਜਿਹੜਾ ਆ ਇੱਥੇ ਆ ਕੇ ਮਿਲ ਸਕਦੇ ਹੋ। ਉਹਨਾਂ ਦੇ ਇਸ ਦਵਾਖਾਨੇ ਦੇ ਵਿੱਚ ਆ ਕੇ ਆਪਣਾ ਇਲਾਜ ਹੈ ਜਿਹੜਾ ਕਰਵਾ ਸਕਦੇ ਹੋ। ਲਗਾਤਾਰ ਜਿਹੜਾ ਮਰੀਜ਼ਾਂ ਨੂੰ ਬੜੇ ਹੀ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਦੇਖਿਆ ਜਾ ਰਿਹਾ ਆ ਤੇ ਜਿਹੜਾ ਤੁਸੀਂ ਦੇਖਦੇ ਪਏ ਹੋ ਤਸਵੀਰਾਂ ਦੇ ਵਿੱਚ ਡਾਕਟਰ ਸਾਹਿਬ ਦਾ ਜਿਹੜਾ ਟਰੀਟਮੈਂਟ ਕਰਨ ਦਾ ਕੋਈ ਓਹਲਾ ਸੱਪਾ ਨਹੀਂ, ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ, ਡਾਇਰੈਕਟ ਲਗਾਤਾਰ ਲਾਈਵ ਬਿਨਾਂ ਕਿਸੇ ਕੱਟ ਤੋਂ, ਬਿਨਾਂ ਕਿਸੇ ਗੱਲ ਤੋਂ ਜਿਹੜਾ ਆ ਉਹ ਤਸਵੀਰਾਂ ਦੇ ਵਿੱਚ ਜਿਹੜਾ ਤੁਸੀਂ ਟਰੀਟਮੈਂਟ ਹੁੰਦੇ ਹੋਏ ਦੇਖਦੇ ਪਏ ਹੋ ਕਿ ਜਿਹੜੀ ਲੱਕ ਦੇ ਵਿੱਚੋਂ ਜਿਹੜੀ ਹੈ ਦਰਦ ਨਿਕਲਦੀ ਹੈ ਉਹਦੇ ਵਾਸਤੇ, ਜਾਂ ਗੋਡਿਆਂ ਦੇ ਵਿੱਚ ਜਿਹੜੀ ਦਰਦ ਆ, ਗੋਡਿਆਂ ਦੇ ਵਿੱਚ ਗੈਪ ਪੈ ਜਾਣਾ ਜਾਂ ਗੋਡਿਆਂ ਦੇ ਵਿੱਚ ਦਰਦ ਨਿਕਲਣੀ, ਉਹਦੇ ਵਾਸਤੇ ਜਿਹੜਾ ਆ ਡਾਕਟਰ ਸਾਹਿਬ ਵੱਲੋਂ ਬੜੇ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਇਲਾਜ ਕੀਤਾ ਜਾ ਰਿਹਾ ਆ। ਲਗਾਤਾਰ ਤੁਸੀਂ ਜਿਹੜਾ ਆ ਮਰੀਜ਼ਾਂ ਦੇ ਲਈ ਦੇਖਦੇ ਪਏ ਹੋ ਵੀ ਮਰੀਜ਼ਾਂ ਨੂੰ ਲਗਾਤਾਰ ਜਿਹੜਾ ਇੱਥੇ ਟਰੀਟ ਕੀਤਾ ਜਾ ਰਿਹਾ ਆ। ਵੱਖ-ਵੱਖ ਉਮਰ ਦੇ ਵੱਖ-ਵੱਖ ਮਰੀਜ਼ ਆ ਜਿਹੜੇ ਉਹ ਆਪਣੀ ਪੇਨ ਨੂੰ ਲੈ ਕੇ ਇੱਥੇ ਪਹੁੰਚਦੇ ਪਏ ਆ। ਡਾਕਟਰ ਸਾਹਿਬ ਵੱਲੋਂ ਜਿਹੜਾ ਆ ਕੀਤਾ ਜਾ ਰਿਹਾ।
ਦੋ ਤਿੰਨ ਵਾਰੀ ਚੱਕਦੇ ਬਸ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਚੱਲ ਗਿਆ, ਜੋੜ ਦੇ, ਐਵੇਂ ਰੌਲਾ ਪਿਆ। ਆਹ ਦੇਖ,
ਚੈੱਕ ਕਰਿਓ, ਦੇਖੋ ਤੁਸੀਂ ਦੇਖਦੇ ਪਏ ਹੋ ਤਸਵੀਰਾਂ, ਦੇਖਦੇ ਪਏ ਹੋ ਕਿ ਜਿਹੜਾ ਗੈਪ ਜਿਹੜਾ ਨਜ਼ਰ ਆ ਰਿਹਾ ਸੀ, ਤੁਸੀਂ ਦੇਖਦੇ ਪਏ ਹੋ ਲਗਾਤਾਰ। ਤੇ ਇਸ ਟਾਈਮ ਜਿਹੜੇ ਮਰੀਜ਼ ਦੇ ਅਟੈਂਡੈਂਟ ਨੇ ਉਹ ਵੀ ਸਾਡੇ ਨਾਲ ਨੇ। ਲਗਾਤਾਰ ਤੁਸੀਂ ਦੇਖਦੇ ਪਏ ਹੋ ਕਿ ਜਿਹੜਾ ਇਲਾਜ ਹੈ ਕੀਤਾ ਜਾ ਰਿਹਾ ਆ। ਤਸਵੀਰਾਂ ਤੁਸੀਂ ਦੇਖਦੇ ਪਏ ਹੋ, ਉਹੀ ਚੀਜ਼ ਜਿਹੜੀ ਹੈ ਬਾਰ-ਬਾਰ ਤੁਸੀਂ ਦੇਖਦੇ ਪਏ ਹੋ ਵੀ ਇਹੋ ਹੀ ਜ਼ਿਆਦਾ ਜਿਹੜੀ ਪ੍ਰੋਬਲਮ ਆ, ਇਸੇ ਲੱਕ ਦੀ ਜਿਹੜੀ ਪ੍ਰੋਬਲਮ ਆ। ਸਾਡੇ ਨਾਲ ਇਸ ਟਾਈਮ ਨਾ ਮਰੀਜ਼ ਦੇ ਅਟੈਂਡੈਂਟ ਭਾਈ, ਤੁਹਾਡੇ ਕੀ ਲੱਗਦੇ ਨੇ?
ਦਾਦੀ, ਦਾਦੀ ਜੀ।
ਦਾਦੀ ਜੀ, ਕਿੰਨੀ ਉਮਰ ਹੈ ਇਹਨਾਂ ਦੀ?
65 ਸਾਲ।
ਤੁਸੀਂ ਹੁਣੇ ਹੁਣੇ ਵੇਖਿਓ ਗੈਪ ਹੀ ਜਿਹੜਾ, ਉਹ ਦੁਬਾਰਾ ਜਦੋਂ ਡਾਕਟਰ ਸਾਹਿਬ ਨੇ ਕੀਤਾ, ਠੀਕ ਹੈ, ਕਿਵੇਂ ਲੱਗਾ?
ਹਾਂਜੀ ਹਾਂਜੀ। ਕੀਤਾ, ਮਤਲਬ ਕਲੀਅਰ ਹੋ ਗਿਆ ਸਾਰਾ ਹੀ।
ਕਲੀਅਰ ਹੋ ਗਿਆ?
ਹਾਂਜੀ ਹਾਂਜੀ।
ਤੇ ਕਿਵੇਂ ਲੱਗਦਾ ਪਿਆ?
ਉਹ ਤੇ ਹੁਣ ਵੀ ਮਤਲਬ ਕਾਹਨੂੰਵਾਨ।
ਇੱਥੇ ਪਹੁੰਚ ਕਿੱਥੋਂ ਆਏ ਹੋ ਤੁਸੀਂ ਵੈਸੇ? ਕਾਹਨੂੰਵਾਨ ਤੋਂ। ਕਿਵੇਂ ਪਤਾ ਲੱਗਾ ਇੱਥੋਂ ਦਾ?
ਉਹ ਸਾਡੇ ਰਿਸ਼ਤੇਦਾਰ ਆਉਂਦੇ ਸੀਗੇ, ਉਹਨਾਂ ਨੇ ਦੱਸਿਆ ਸੀ।
ਉਹਨਾਂ ਨੇ ਦੱਸਿਆ ਸੀ ਵੀ ਉੱਥੇ ਜਾਓ?
ਹਾਂਜੀ ਹਾਂਜੀ। ਹਾਂਜੀ।
ਇਹਨਾਂ ਦੇ ਰਿਸ਼ਤੇਦਾਰ ਪਹਿਲਾਂ ਆਉਂਦੇ ਸੀ, ਉਹ ਵੀ ਇੱਥੋਂ ਠੀਕ ਹੋ ਕੇ ਗਏ ਆ, ਕਿਉਂਕਿ ਜਦੋਂ ਕੋਈ ਕਿਸੇ ਦਾ ਜੀ ਰਿਸ਼ਤੇਦਾਰ ਆਂਢ ਗੁਆਂਢ ਠੀਕ ਹੁੰਦਾ ਤੇ ਉਹ ਵੀ ਦੱਸ ਪਾਉਂਦਾ ਆ। ਉਹਨਾਂ ਨੂੰ ਦੇਖ ਕੇ, ਰਿਸ਼ਤੇਦਾਰਾਂ ਨੂੰ ਦੇਖ ਕੇ ਜਿਹੜਾ ਆਪਣੀ ਦਾਦੀ ਨੂੰ ਜਿਹੜਾ ਪੋਤਾ ਇੱਥੇ ਲੈ ਕੇ ਪਹੁੰਚਿਆ ਹੈ। ਤੁਸੀਂ ਦੇਖਦੇ ਪਏ ਹੋ ਕਿ ਜਿਹੜਾ ਦਾਦੀ ਜੀ ਦਾ ਜਿਹੜਾ ਇਲਾਜ ਡਾਕਟਰ ਸਾਹਿਬ ਵੱਲੋਂ ਕੀਤਾ ਜਾ ਰਿਹਾ ਆ।
ਗੈਪ ਜਿਹੜਾ ਆ ਅਸੀਂ ਪਹਿਲਾਂ ਹੀ ਤੁਹਾਨੂੰ ਦਿਖਾ ਚੁੱਕੇ ਹਾਂ ਵੀ ਲੱਤ ਦੇ ਵਿੱਚ ਜਿਹੜਾ ਆ ਇੰਚੀ ਸਵਾ ਇੰਚੀ ਜਿਹੜਾ ਗੈਪ ਆ ਉਹ ਵੱਧ ਜਾਂਦਾ ਆ। ਉਹੀ ਗੈਪ ਨੂੰ ਖਤਮ ਕਰਕੇ ਜਿਹੜਾ ਉਹ ਪੇਨ ਆ, ਉਹ ਜਿਹੜੀ ਦਰਦ ਆ, ਉਹ ਲੱਕ ਨੂੰ ਜਿਹੜਾ ਪ੍ਰੋਬਲਮ ਆਉਂਦੀ ਹੈ ਜਾਂ ਗੋਡਿਆਂ ਨੂੰ ਜਿਹੜੀ ਪ੍ਰੋਬਲਮ ਆਉਂਦੀ ਹੈ, ਉਹਨੂੰ ਠੀਕ ਕੀਤਾ ਜਾਂਦਾ ਆ। ਬੜੇ ਹੀ ਵਧੀਆ ਤਰੀਕੇ ਦੇ ਨਾਲ ਲਗਾਤਾਰ ਡਾਕਟਰ ਸਾਹਿਬ ਨੇ ਜਿਹੜਾ ਆ ਆਪਣੇ ਮਰੀਜ਼ਾਂ ਨੂੰ ਦੇਖਿਆ ਆ। ਬੜੇ ਹੀ ਪਿਆਰ ਦੇ ਨਾਲ ਜਿਹੜਾ ਮਰੀਜ਼ਾਂ ਨੂੰ ਜਿਹੜਾ ਆ ਦੇਖਿਆ ਜਾ ਰਿਹਾ। ਮੈਂ ਕਹਾਂਗਾ ਵੀ ਇੱਧਰ ਤੁਸੀਂ ਦੇਖਦੇ ਪਏ ਹੋ ਵੀ ਜਿਹੜਾ ਗੋਡਿਆਂ ਨੂੰ ਜਿਹੜਾ ਆ ਉਹ ਠੀਕ ਕਰਨ ਦੀ ਜਿਹੜੀ ਕੋਸ਼ਿਸ਼ ਜਿਹੜੇ ਉਹਨਾਂ ਦੇ ਹੈਲਪਰ ਨੇ, ਡਾਕਟਰ ਸਾਹਿਬ ਦੇ ਹੈਲਪਰ ਜਿਹੜੇ ਨੇ, ਉਹ ਲਗਾਤਾਰ ਜਿਹੜਾ ਆ ਉਹ ਕਰਦੇ ਪਏ ਨੇ। ਲਗਾਤਾਰ ਜਿਹੜਾ ਹੈਲਪਰਾਂ ਵੱਲੋਂ ਜਿਹੜਾ ਆ ਪੱਟੀਆਂ ਬੱਝੀਆਂ ਹੋਈਆਂ ਨੇ। ਗਰਮ ਗਰਮ ਪੱਟੀਆਂ ਬੰਨ੍ਹਣ ਦਾ ਮਤਲਬ ਤੁਸੀਂ ਅੱਗੇ ਸਮਝਦੇ ਹੀ ਹੋ ਵੀ ਗੋਡਿਆਂ ਦੀ ਜਿਹੜੀ ਇਹ ਦਿੱਕਤ ਜ਼ਿਆਦਾ ਆ, ਕਿਉਂਕਿ ਪੱਟੀਆਂ ਬੰਨ੍ਹ ਕੇ ਰਾਤ ਨੂੰ ਸੌਣਾ, ਦਰਦ ਪੇਨ ਜ਼ਿਆਦਾ ਹੋਣੀ, ਇਸੇ ਕਰਕੇ ਜਿਹੜੀਆਂ ਨੇ ਪੱਟੀਆਂ ਬੰਨ੍ਹ ਕੇ ਰਾਤ ਨੂੰ ਸੁੱਤਾ ਜਾਂਦਾ ਆ। ਅਤੇ ਪੱਟੀਆਂ ਜਿਹੜੀਆਂ ਨੇ ਉਹ ਖੋਲ੍ਹੀਆਂ ਜਾ ਰਹੀਆਂ ਨੇ। ਆਇਓਡੈਕਸ ਦੀ ਜਿਹੜੀ ਸਮੈਲ ਆ ਰਹੀ, ਆਇਓਡੈਕਸ ਲਾ ਕੇ ਸ਼ਾਇਦ ਜਿਹੜਾ ਆ ਉਹ ਕੀਤਾ ਜਾਂਦਾ ਆ। ਲਗਾਤਾਰ ਤਸਵੀਰਾਂ ਦੇ ਵਿੱਚ ਜਿਹੜਾ ਤੁਸੀਂ ਦੇਖਦੇ ਪਏ ਹੋ ਕਿ ਪੱਟੀਆਂ ਖੋਲ੍ਹੀਆਂ ਜਾ ਰਹੀਆਂ।
ਭੱਜਦਾ ਹੁੰਦਾ ਗੋਡਾ ਹੈ, ਭੱਜ ਲੈਂਦਾ ਓਏ ਗੋਡਾ ਭੱਜ ਜਾਂਦਾ ਬੀਬੀ ਦਾ। ਬੀਬੀ ਨੇ ਬੰਨਿਆ ਹੋਇਆ ਰੱਸੇ ਨਾਲ।
ਹੱਥ ਨਾ ਪਾਈ ਮਾਂ, ਛੱਡ, ਇੱਥੇ ਰੱਖ ਦੋਨੇ ਹੱਥ।
ਕੀ ਕਰਦਾ ਪੁੱਤ? ਸ਼ਾਬਾਸ਼, ਗੁੱਡ।
ਢਿੱਲੀ ਰੱਖੀ ਨਾ ਲੱਤ ਅਕੜਾਈ।
ਲੈ ਫੜ, ਚੱਲ ਬੀਬੀ, ਚੱਲ ਅੰਦਰ। ਬੀਬੀ ਕੀ ਨਾਮ ਤੇਰਾ?
ਹਰਜਿੰਦਰ।
ਕੌਣ ਕਹਿੰਦਾ ਤੂੰ ਹਰਜਿੰਦਰ ਹੈ? ਬਾਪੂ ਨੇ ਰੱਖਿਆ ਸੀ ਇਹ ਨਾਮ ਹੈ? ਚੱਲ ਓਕੇ, ਫੇਰ ਬਾਪੂ ਨੇ ਨਾਮ ਰੱਖਿਆ ਸੀ, ਦੱਸ ਦੇ। ਚੱਲ ਓਕੇ, ਲਾ ਲਾ ਗੋਡਾ ਨਾਲ ਕਰ ਲੈ ਇਕੱਠਾ ਗੋਡਾ, ਇਕੱਠਾ ਕਰ ਲਾ ਨਾਲ।
ਲਓ ਜੀ, ਕਿਆ ਬਾਤ ਹੈ ਜੀ। ਦੇਖਿਆ ਤੁਸੀਂ ਦੇਖਦੇ ਪਏ ਹੋ,
ਲੱਗ ਗਿਆ ਐਵੇਂ ਰੌਲਾ ਪਾਇਆ, ਗੋਡੇ ਦੁਖਦੇ
ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ।
ਤੁਹਾਡੀ ਬਹਾਨੇ ਕਰਦੀ ਓਏ, ਗੋਡੇ ਦੁਖਦੇ ਨੇ।
ਲਗਾਤਾਰ ਤੁਸੀਂ ਤਸਵੀਰਾਂ ਦੇ ਵਿੱਚ ਦੇਖਦੇ ਪਏ ਹੋ ਕਿ ਡਾਕਟਰ ਸਾਹਿਬ ਦੇ ਨਾਲ ਜਿਹੜਾ ਆਪਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਹਾਂ ਵੀ ਗੋਡਿਆਂ ਨੂੰ ਜਿਹੜਾ ਆ ਪ੍ਰੋਬਲਮ, ਜਿਹੜੀ ਮਾਤਾ ਦੇ ਗੋਡਿਆਂ ਦੇ ਵਿੱਚ ਜਿਹੜੀ ਪ੍ਰੋਬਲਮ ਆ ਉਹਨੂੰ ਠੀਕ ਕੀਤਾ ਜਾ ਰਿਹਾ।
ਬੀਬੀ ਮੈਂ ਸਹੀ ਗਿਆ?
ਦਿਖਾਉਣ ਦਾ ਮਤਲਬ ਸਿਰਫ ਇਹੀ ਹੈ ਕਿ ਜਿਹੜਾ ਮਤਲਬ ਤੁਹਾਨੂੰ ਜਿਹੜੀ ਪ੍ਰੋਬਲਮ ਜੇ ਇੱਦਾਂ ਦੀ ਕੋਈ ਆਵੇ ਤਾਂ ਜਿਹੜਾ ਆ ਉਹ ਠੀਕ ਲੱਗੇ। ਆਪਾਂ ਬਾਕੀ ਮਾਤਾ ਜੀ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਗੋਡਿਆਂ ਦੇ ਵਿੱਚ ਜ਼ਿਆਦਾਤਰ ਗੋਡਿਆਂ ਵਾਲੇ ਮਰੀਜ਼ ਬੜੇ ਨੇ, ਇਹ 'ਚ ਉਮਰ ਦਾ ਵੀ ਕੋਈ ਤਕਾਜ਼ਾ ਹੁੰਦਾ?
ਗੋਡੇ, ਡਿਸਕ, ਸਰਵਾਈਕਲ ਤੇ ਮੋਢੇ 8 ਕਰੋੜ ਬੰਦਾ ਫ੍ਰੀ ਕਰਤਾ ਹੁਣ ਤੱਕ, ਠੀਕ ਹੈ। 3.5 ਲੱਖ ਬੰਦਾ ਕੈਂਸਰ ਤੋਂ ਫ੍ਰੀ ਕਰਤਾ। ਜਿਹੜੀ ਕੈਂਸਰ ਦੀ ਦਵਾਈ ਉਹ ਫ੍ਰੀ ਦਿੰਦੇ ਆ।
ਓ ਹੋ ਹੋ, ਕਿਆ ਬਾਤ ਆ ਜੀ। ਇੱਕ ਜਿਹੜੀ ਨਵੀਂ ਇਨਫੋਰਮੇਸ਼ਨ ਇਸ ਵਾਰ ਦੀ ਵੀਡੀਓ ਦੇ ਵਿੱਚ ਦੇਖਣ ਨੂੰ ਮਿਲੀ ਵੀ ਜਿਹੜੀ ਕੈਂਸਰ ਦੀ ਦਵਾਈ ਹੈ ਉਹ ਡਾਕਟਰ ਸਾਹਿਬ ਵੱਲੋਂ ਬਿਲਕੁਲ ਫ੍ਰੀ ਦਿੱਤੀ ਜਾਂਦੀ ਹੈ ਤੇ ਬਹੁਤ ਸਾਰੇ ਮਰੀਜ਼ ਜਿਹੜੇ ਇਹਨਾਂ ਨੇ ਕੈਂਸਰ ਵਾਲੇ ਵੀ ਠੀਕ ਕੀਤੇ ਨੇ ਜੇਕਰ ਤੁਹਾਡੇ ਕਿਸੇ ਬੱਚੇ ਨੂੰ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਇੱਦਾਂ ਦੀ ਪ੍ਰੋਬਲਮ ਹੈ ਤਾਂ ਉਹਦੇ 'ਚ ਵੀ ਤੁਸੀਂ ਜਿਹੜਾ ਆ ਕੈਂਸਰ ਦੀ ਦਵਾਈ ਵੀ ਲੈ ਕੇ ਜਾ ਸਕਦੇ ਹੋ। ਬਾਬਾ ਸ੍ਰੀ ਚੰਦ ਜੀ ਦਵਾਖਾਨਾ ਬੇਗੋਵਾਲ ਪਧਾਸ ਚੌਂਕ ਦੇ ਵਿੱਚ। ਮੈਂ ਇੱਧਰ ਮਾਤਾ ਜੀ ਜਿਹੜਾ ਆ ਤੁਰਨ ਗਏ ਆ ਤੇ ਮਾਤਾ ਜੀ ਜਿਹੜੇ ਆ ਤੁਰਦੇ ਪਏ ਆ, ਦੇਖਦੇ ਪਏ ਹੋ ਤੁਸੀਂ ਕਿ ਪੱਟੀਆਂ ਵੀ ਖੁੱਲ੍ਹ ਗਈਆਂ ਤੇ ਮਾਤਾ ਜੀ ਦੌੜਾਂ ਲਾ ਰਹੇ ਨੇ। ਕਿੰਨੀ ਸਪੀਡ ਦੇ ਵਿੱਚ ਮਾਤਾ ਜੀ ਜਿਹੜੇ ਆ ਉਹ ਜਾ ਰਹੇ ਨੇ। ਮਾਤਾ ਜੀ, ਕਿਵੇਂ ਲੱਗ ਰਿਹਾ ਵੈਸੇ ਹੁਣ? ਕਿੱਦਾਂ ਲੱਗਣ ਡਿਆ ਜੀ?
ਹਾਂਜੀ, ਹਾਂ, ਠੀਕ ਲੱਗਣ ਡਿਆ, ਠੀਕ ਲੱਗਣ ਡਿਆ।
ਠੀਕ ਲੱਗਣ ਡਿਆ ਅੱਗੇ ਨੂੰ? ਕਿੰਨੀ ਕੁ ਦਰਦ ਹੁੰਦੀ ਸੀ ਅੱਗੇ?
ਬਹੁਤ।
ਬਹੁਤ ਜ਼ਿਆਦਾ ਸੀ। ਪਰ ਹੁਣ ਜਿਸ ਤਰ੍ਹਾਂ ਤੁਸੀਂ ਤੁਰਦੇ ਪਏ ਹੋ, ਤੁਸੀਂ ਤੇ ਕਿੰਨਾ ਦੌੜ ਕੇ ਆਏ ਹੋ।
ਆ ਨਹੀਂ, ਹੁਣ ਠੀਕ ਆ, ਠੀਕ ਆ, ਹੁਣ ਦਰਦ ਨਹੀਂ ਹੁੰਦੀ।
ਠੀਕ ਲੱਗਾ? ਨਹੀਂ, ਉਹ ਤੁਹਾਡੇ ਦੌੜਨ ਤੋਂ ਪਤਾ ਲੱਗਣਾ, ਬੰਦੇ ਕੋਲ ਤਾਂ ਤੁਰਿਆ ਨਹੀਂ ਜਾਂਦਾ, ਤੁਸੀਂ ਦੌੜਨ ਡੇ ਹੋ।
ਹਾਂਜੀ ਹਾਂਜੀ
ਆਓ ਹਾਂ ਭਲਾ। ਤੁਸੀਂ ਦੇਖਦੇ ਪਏ ਹੋ ਤਸਵੀਰਾਂ ਦੇ ਵਿੱਚ ਕਿ ਮਾਤਾ ਜੀ ਜਿਹੜਾ ਆ ਕਾਫੀ ਤੇਜ਼ ਚੱਲਣ ਦੀ ਕੋਸ਼ਿਸ਼ ਕਰਦੇ ਪਏ ਆ ਤੇ ਮੈਂ ਕਹਿ ਰਿਹਾ ਵੀ ਬੜੇ ਵਧੀਆ ਤਰੀਕੇ ਦੇ ਨਾਲ ਜਿਹੜਾ ਮਾਤਾ ਜੀ ਤੁਰਦੇ ਪਏ ਆ ਤੇ ਮਾਤਾ ਜੀ ਕਹਿ ਰਹੇ ਆ ਵੀ ਅੱਗੇ ਨਾਲੋਂ ਥੋੜ੍ਹਾ ਫਰਕ ਲੱਗਾ। ਭਾਈ, ਕਿਵੇਂ ਲੱਗਦਾ ਪਿਆ ਆ ਤੁਰਦੇ ਵੇਖ ਕੇ?
ਲੱਗਣ ਓਕੇ ਪਿਆ ਫਰਕ।
ਕਿਆ ਲੱਗਦਾ ਨਾ ਕਿ ਉਹ ਤੁਰਨ ਦੀ ਬਜਾਏ ਦੌੜਨ ਡੇ ਆ, ਹਨਾ?
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂ।
ਕਿਉਂਕਿ ਇਹ ਚੀਜ਼ ਹੈਰਾਨੀਜਨਕ ਹੈ ਨਾ ਵੀ ਇੱਕ ਤੁਰਨਾ ਔਖਾ ਹੋ ਜਾਂਦਾ, ਪਰ ਜੇ ਇੰਨੀ ਤੇਜ਼ ਪੈਰ ਪੁੱਟਣਾ ਵੀ ਜਿਹੜਾ।
ਨਹੀਂ ਨਹੀਂ, ਬਾਬਾ ਜੀ ਦਾ ਨਾਂ ਸੁਣਿਆ ਬੜਾ ਕਿ ਤਾਂ ਹੀ ਅਸੀਂ ਆਏ ਹਾਂ।
ਕਿਆ ਬਾਤ ਹੈ ਜੀ, ਬਹੁਤ ਵਧੀਆ ਜੀ। ਅੰਦਰ ਵੀ ਜਿਹੜੀ ਗੱਲਬਾਤ ਕਰਨ ਦੀ ਜਿਹੜੀ ਕੋਸ਼ਿਸ਼ ਕਰਦੇ ਆ ਤੇ
ਦੇਖ ਲੈ, ਬਾਪੂ ਨੇ ਰੱਖਿਆ ਹੀ ਨਾ ਇਹਦਾ ਹਰਜਿੰਦਰ, ਮੰਨ ਗਈ ਆਪੇ ਹੀ। ਬਾਪੂ ਨੇ ਰੱਖਿਆ ਸੀ ਨਾਮ ਬਦਲਿਆ ਨਾ ਤੇਰਾ? ਓਕੇ। ਬੀਬੀ ਦਾ ਉੱਪਰ ਚੱਕ ਦਾਦੀ ਹੈ। ਓਕੇ ਬੀਬੀ, ਹਲਕਾ ਹੋ ਗਿਆ ਹੈ?
ਹਾਂਜੀ।
ਬਿਲਕੁਲ ਫ੍ਰੀ ਹੋ ਗਈ। ਕਿੰਨੇ ਪਰਸੈਂਟ ਠੀਕ ਹੋ ਗਏ? ਇੱਧਰ ਮੇਰੇ ਵੱਲ ਮੂੰਹ ਕਰ। ਕਿੰਨੇ ਪਰਸੈਂਟ ਠੀਕ ਹੋ ਗਏ? ਤੁਸੀਂ ਤੁਰ ਕੇ ਦੇਖਿਆ, ਕਿਵੇਂ ਲੱਗਿਆ? ਸੌਖਾ ਲੱਗਿਆ? ਕਿੰਨਾ ਸੌਖਾ
ਹਾਂ ਹਾਂ, ਬਹੁਤ ਸੌਖਾ ਲੱਗਿਆ।
ਹੈ? ਆ ਹਾਂ, ਲੈ ਗਿਆ ਵਜਨ ਮੋਢਿਆਂ ਤੋਂ?
ਹਾਂਜੀ।
ਹਲਕੇ ਹੋ ਗਏ? ਗਰਦਨ ਹਲਕੀ ਹੋ ਗਈ?
ਅੰਦਰ ਰੱਖਿਆ ਲੱਕ 'ਚ
ਲੱਕ?
ਡਾਕਟਰ ਸਾਹਿਬ, ਤਕਰੀਬਨ ਤਕਰੀਬਨ ਗੋਡਿਆਂ ਕਰਕੇ ਤਾਂ ਤੁਰਿਆ ਨਹੀਂ ਜਾਂਦਾ, ਮੈਂ ਮਾਤਾ ਜੀ ਨੂੰ ਦੌੜਦਾ ਦੇਖਣ ਡਿਆ। ਮਾਤਾ ਜੀ ਕਾਫੀ ਤੇਜ਼ ਚੱਲ ਕੇ ਆਏ ਆ
ਤੇ ਜਦੋਂ ਗੋਡੇ ਫਿੱਟ ਕਰਤੇ, 50-60% ਮੌਕੇ ਤੇ ਠੀਕ ਹੋ ਜਾਂਦਾ। ਜਿਹੜਾ ਡਿਸਕ ਆ ਸਰਵਾਈਕਲ 100% ਪਹਿਲੀ ਵਾਰੀ ਉਹ, ਜਿਹੜਾ ਗੋਡੇ ਆ ਉਹ 50-60%, ਜਿਹੜੀ ਡਿਸਕ ਆ ਉਹ 70-80%।
ਫਸਟ ਟਾਈਮ ਦੇ ਵਿੱਚ,
ਫਸਟ ਟਾਈਮ ਪਹਿਲੀ ਵਾਰੀ ਉਹ।
ਕਿਉਂਕਿ ਉਹ ਤੇ ਅਸੀਂ ਮਾਤਾ ਜੀ ਦਾ ਦੇਖ ਕੇ ਦੇਖਣ ਡੇ ਵੀ ਮਾਤਾ ਜੀ ਜਿਸ ਤਰ੍ਹਾਂ ਘਰ ਦੇ ਵਿੱਚ ਹੌਲੀ ਹੌਲੀ ਤੁਰਦਾ ਬੰਦਾ, ਦਰਦ ਦੇ ਕਰਕੇ ਵੈਸੇ ਨਹੀਂ ਪੈਰ ਪਟਾਉਂਦਾ ਹਨਾ, ਪਰ ਹੁਣ ਅਸੀਂ ਜਿਵੇਂ ਦੇਖ
ਤੇ
ਬੈਠ ਜਾਣਾ ਤੇ ਉੱਠਣ ਨੂੰ ਨਹੀਂ ਦਿਲ ਕਰਦਾ ਹੁੰਦਾ।
ਹੁਣ
ਹੁਣ ਠੀਕ ਆ।
ਉਹ ਤਾਂ ਤੁਰਦੇ ਵੀ ਆਏ ਆ ਨਾ।
ਆ ਚੱਪਲ ਪਾ, ਚੱਪਲ ਪਾ ਕੇ ਤੁਰ ਕੇ ਦਿਖਾ ਦੇ।
ਜਿਵੇਂ ਦੇਖਿਆ ਆਪਾਂ ਕਿ ਮਾਤਾ ਜੀ ਜਿਹੜੇ ਆ ਤੁਰਨ ਦੀ ਬਜਾਏ ਤੇਜ਼ ਤੇਜ਼ ਪੈਰ ਪੁੱਟਦੇ ਪਏ ਸੀ, ਜਿਹਨੂੰ ਆਪਾਂ ਦੌੜਨਾ ਵੀ ਕਹਿ ਸਕਦੇ ਹਾਂ। ਬਹੁਤੀ ਵੱਡੀ ਦੌੜ ਤਾਂ ਨਹੀਂ, ਪਰ ਜਿੰਨੀ ਤੇਜ਼ ਉਹ ਤੁਰਦੇ ਪਏ ਸੀ ਲੱਗਦਾ ਪਿਆ ਸੀ ਵੀ ਫਰਕ ਜਿਹੜਾ ਮਾਤਾ ਜੀ ਨੂੰ ਕੁਝ ਲੱਗਦਾ ਪਿਆ ਆ। ਤੇ ਮਾਤਾ ਜੀ ਦੇਖੋ ਤੁਸੀਂ ਕਿ ਕਿੰਨੀ ਤੇਜ਼, ਜਿੱਦਾਂ ਕਿਸੇ ਨੂੰਹ ਨਾਲੋਂ ਅੱਗੇ ਲੰਘਣਾ ਹੁੰਦਾ ਨਾ ਦੌੜ ਕੇ, ਦੇਖੋ ਬਿਲਕੁਲ ਮਾਤਾ ਜੀ, ਬਿਲਕੁਲ ਬਿਲਕੁਲ।
ਜਾ
ਵੇਖੋ, ਉਹਨਾਂ ਦੇ ਪੈਰ ਪੁੱਟਣ ਦਾ ਤਰੀਕਾ ਹੀ ਜਿਹੜਾ ਆ ਉਹ ਤੁਸੀਂ ਦੇਖਦੇ ਪਏ ਹੋ ਵੀ ਤੁਰਨਾ ਨਹੀਂ ਕਹਿ ਸਕਦੇ ਇਹਨੂੰ ਆਪਾਂ, ਦੌੜਨਾ ਹੀ ਕਹਿ ਸਕਦੇ ਹਾਂ, ਕਿਉਂਕਿ ਤੇਜ਼ ਪੈਰ ਪੁੱਟਣੇ ਆ ਜਿਹੜੇ ਉਹ ਲੱਗਦਾ ਮਾਤਾ ਜੀ ਨੂੰ ਕੋਈ ਲੱਗੀ ਪ੍ਰੋਬਲਮ ਆ। ਤਾਂ ਆਈ ਕੋਈ ਪ੍ਰੋਬਲਮ ਤੁਰਨ ਲੱਗਿਆ ਹੁਣ?
ਨਹੀਂ ਨਹੀਂ, ਠੀਕ ਆ, ਠੀਕ ਆ।
ਨਹੀਂ ਆਈ, ਠੀਕ ਲੱਗਿਆ? ਆਓ ਹਾਂ ਫਿਰ।
50% ਠੀਕ ਹੋ।
50% ਲੱਗਦਾ ਠੀਕ ਹੋ ਗਿਆ।
ਹਾਂਜੀ।
ਕਿਆ ਬਾਤ ਹੈ ਜੀ। ਤੁਸੀਂ ਦੇਖਦੇ ਪਏ ਵੀ ਮਾਤਾ ਜੀ ਬੜੇ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਤੁਰਦੇ ਪਏ ਆ, ਤੇ ਤੁਰਦੇ ਨਹੀਂ ਕਹਾਂਗੇ ਆਪਾਂ ਤੇ ਦੌੜਦੇ ਵੀ ਕਹਾਂਗੇ ਕਿ ਬਹੁਤ ਵਧੀਆ ਤਰੀਕੇ ਦੇ ਨਾਲ ਤੁਸੀਂ ਦੇਖਦੇ ਪਏ ਹੋ ਕਿ ਜਿਹੜਾ ਮਾਤਾ ਜੀ ਨੇ ਆਪਣੇ ਸਟੈਪ ਲਏ ਨੇ ਤੇ ਲਗਾਤਾਰ ਤੁਸੀਂ ਬਣੇ ਹੋਏ ਹੋ ਇਸ ਟਾਈਮ DPC Punjabi ਦੇ ਉੱਤੇ। ਬਾਬਾ ਸ੍ਰੀ ਚੰਦ ਦਵਾਖਾਨਾ ਬੇਗੋਵਾਲ ਪਧਾਸ ਚੌਂਕ ਦੇ ਵਿੱਚ ਜਸਵੰਤ ਜੀ ਦੇ ਜਿਹੜਾ ਆ ਇੱਥੇ ਡਾਕਟਰ ਜਸਵੰਤ ਜੀ ਜਿਹੜੇ ਨੇ ਮਰੀਜ਼ਾਂ ਨੂੰ ਦੇਖਦੇ ਪਏ ਆ। ਹੋਰ ਵੀ ਅੱਗੇ ਗੱਲਬਾਤ ਕਰਾਉਣ ਦੀ ਕੋਸ਼ਿਸ਼ ਕਰਦੇ ਆ।